ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਅਸੀਂ ਠੰਡ ਨੂੰ ਥੋੜਾ ਜਿਹਾ ਧਿਆਨ 'ਚ ਰੱਖਦੇ ਹੋਏ, ਕਾਫੀ ਠੰਡ ਪੈ ਰਹੀ ਹੈ ਜੀ, ਠੰਡ ਨੂੰ ਥੋੜਾ ਜਿਹਾ ਧਿਆਨ ਵਿੱਚ ਰੱਖਦੇ ਹੋਏ ਤੁਹਾਡੇ ਵਾਸਤੇ ਰਾਮਟੈਕਸ ਦੇ ਕੱਟ ਪੀਸ ਵੀ ਲੈ ਕੇ ਆਏ ਹਾਂ ਤੇ ਨਾਲ ਰਹੂਗਾ ਪਲੇਨ ਸਟੱਫ, ਜਿਹਦੀ ਪ੍ਰਾਈਸ ਰਹੂਗੀ 150 ਰੁਪਏ ਦਾ ਸੂਟ। ਕੱਟ ਰਹਿਣ ਵਾਲੀ ਹੈ 4.5 ਤੱਕ, 4.75 ਵੀ ਹੋ ਸਕਦੀ ਹੈ, 4.5 ਤੱਕ ਕੱਟ ਰਹੂਗੀ ਇਹਨਾਂ ਪੀਸਾਂ ਦੀ। ਪੀਸ ਤੁਹਾਨੂੰ ਮਿਲਣ ਵਾਲੇ ਆ ਬਰਬਰੀ ਕ੍ਰਸ਼ ਸ਼ਿਮਰ ਜੀ, ਟੈਬੀ ਸ਼ਿਮਰ ਦੇ ਵਿੱਚ ਮਿਲੂਗਾ ਤੁਹਾਨੂੰ, ਪਲੇਨ ਚਨੂਨ ਮਿਲੂਗੀ। ਕਾਫੀ ਤਰ੍ਹਾਂ ਦਾ ਸਟੱਫ ਸਾਡੇ ਕੋਲ ਅਵੇਲੇਬਲ ਹੈ, ਤੁਹਾਨੂੰ ਕਾਫੀ ਤਰ੍ਹਾਂ ਦਾ ਸਟੱਫ ਮਿਲਣ ਵਾਲਾ ਪਲੇਨ ਸਟੱਫ ਦੇ ਵਿੱਚ। ਉਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਥ੍ਰੈਡ ਵਰਕ ਕਰਵਾ ਸਕਦੇ ਹੋ। ਮੇਰੀ ਵੀਡੀਓ ਤੋਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਬਣੇ ਰਹਿਣਾ। ਪਹਿਲਾਂ ਅਸੀਂ ਤੁਹਾਨੂੰ ਥੋੜੇ ਜਿਹੇ ਰਾਮਟੈਕਸ ਦੇ ਕੱਟ ਪੀਸ ਦਿਖਾਵਾਂਗੇ, ਇਸ ਤੋਂ ਬਾਅਦ ਤੁਹਾਨੂੰ ਅਸੀਂ ਪਲੇਨ ਸਟੱਫ ਦਿਖਾਵਾਂਗੇ। ਠੀਕ ਹੈ ਜੀ, ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹਿਣਾ। ਪਲੀਜ਼ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤੇ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਅਸੀਂ ਹਰ ਰੋਜ਼ ਤੁਹਾਡੇ ਵਾਸਤੇ ਲੋਹੜੀ ਆਫਰ ਦੇ ਵਿੱਚ ਸੂਟ ਲੈ ਕੇ ਆਉਣ ਵਾਲੇ ਹਾਂ ਜੀ। ਠੀਕ ਹੈ ਜੀ, ਪਹਿਲਾ ਸੂਟ ਚੈੱਕ ਕਰੋ ਰਾਮਟੈਕਸ ਦਾ ਜੀ, ਪ੍ਰਿੰਟ ਚੈੱਕ ਕਰੋ, ਮਹਿੰਦੀਆ ਜਾਂ ਲਾਈਟ ਜਾਂ ਮਹਿੰਦੀਆ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਕੱਟ ਰਹੂਗੀ 4 ਜਾਂ 4.5 ਤੱਕ, ਪ੍ਰਾਈਸ ਰਹੂਗਾ 180 ਰੁਪਏ ਪਰ ਮੀਟਰ, ਕਿਉਂਕਿ ਰਾਮਟੈਕਸ ਹੈ ਜੀ, ਬਿਲਕੁਲ ਫਾਈਨ ਬੈਸਟ ਸਟੱਫ ਰਹਿਣ ਵਾਲਾ ਹੈ। 180 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਵਾਲੇ ਪੀਸ ਮਿਲਣ ਵਾਲੇ ਆ ਜੀ। ਇਹ ਥੋੜਾ ਜਿਹਾ ਕਲਰ ਡਿਫਰੈਂਟ ਹੈ, ਇਹ ਸ਼ਰਟ ਪੀਸ ਰਹਿਣ ਵਾਲਾ, ਜੇ ਕਿਸੇ ਦੀ ਬਾਟਮ ਨਾਲ ਮੈਚ ਕਰਦਾ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਇਹਦੇ ਨਾਲ ਤੁਸੀਂ ਪਲੇਨ ਬਾਟਮ ਵੀ ਲੈ ਸਕਦੇ ਹੋ। ਜੇਕਰ ਕਿਸੇ ਕੋਲੇ ਇਦਾਂ ਦੀ ਬਾਟਮ ਹੈ ਤਾਂ ਤੁਸੀਂ ਇਦਾਂ ਦੀ ਬਾਟਮ ਦੇ ਨਾਲ ਵੀ ਇਹ ਵਾਲਾ ਪੀਸ ਲੈ ਸਕਦੇ ਹੋ। ਦੇਖੋ ਜੀ ਇਹਦੀ ਮੈਚਿੰਗ। ਠੀਕ ਹੈ ਜੀ, ਗ੍ਰੇ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਚੈੱਕ ਕਰੀ ਚਲੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ, ਦੋ ਪੀਸ ਮਿਲੂਗਾ, ਪੂਰਾ ਸੂਟ ਵੀ ਲੈ ਸਕਦੇ ਹੋ, ਸ਼ਰਟ ਪੀਸ ਮਿਲੂਗਾ, ਐਦਾਂ ਮੈਚਿੰਗ ਕਰਕੇ ਐਦਾਂ ਵੀ ਲੈ ਸਕਦੇ ਹੋ ਤੁਸੀਂ। ਪਲੇਨ ਬਾਟਮ ਦੇ ਨਾਲ ਤੁਹਾਨੂੰ ਪ੍ਰਾਈਸ ਇਹਦੀ ਘੱਟ ਪੈਣ ਵਾਲੀ ਹੈ ਤੇ ਪੂਰਾ ਸੂਟ ਜੇ ਲੈਣਾ ਤੁਹਾਨੂੰ ਇਹ 180 ਰੁਪਏ ਪਰ ਮੀਟਰ ਦੇ ਨਾਲ ਸੂਟ ਰਹਿਣ ਵਾਲਾ ਜੀ। ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵੀ ਤੁਸੀਂ ਗ੍ਰੇ ਬਾਟਮ ਦੇ ਨਾਲ ਲਓ ਜੀ, ਜਿੱਦਾਂ ਤੁਹਾਡਾ ਮਨ ਹੈ ਗ੍ਰੇ ਬਾਟਮ ਦੇ ਨਾਲ ਵੀ ਲੈ ਸਕਦੇ ਹੋ ਤੇ ਪੀਚ ਕਲਰ ਦੀ ਬਾਟਮ ਨਾਲ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ। 180 ਰੁਪਏ ਪਰ ਮੀਟਰ ਰਹਿਣ ਵਾਲੇ ਰਾਮਟੈਕਸ ਦੇ ਪੀਸ, ਬਿਲਕੁਲ ਫਾਈਨ ਸਟੱਫ ਹੈ, ਗਰਮ ਪਸ਼ਮੀਨਾ ਰਹਿਣ ਵਾਲਾ ਰਾਮਟੈਕਸ ਦਾ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੋ ਪੀਸ ਮਿਲਣਗੇ ਤੁਹਾਨੂੰ। ਜੇਕਰ ਤੁਸੀਂ ਇਹਨੂੰ ਪਲੇਨ ਬਾਟਮ ਦੇ ਨਾਲ ਲੈ ਸਕਦੇ ਹੋ ਤਾਂ ਪਲੇਨ ਬਾਟਮ ਦੇ ਨਾਲ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਇਹ ਗਾਜਰੀ ਟੋਨ ਦੇ ਵਿੱਚ ਹੈ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਚੈੱਕ ਕਰੋ। 4 ਮੀਟਰ ਦੀ ਕੱਟ ਤੱਕ ਰਹਿਣ ਵਾਲਾ ਪੀਸ ਹੈ। ਸਟਾਫ ਬਹੁਤ ਹੀ ਫਾਈਨ ਸਟਾਫ ਹੈ ਜੀ, ਰਾਮਟੈਕਸ। ਠੀਕ ਹੈ ਜੀ। ਅਗਲਾ ਦੇਖੋ ਮਹਿੰਦੀਆ ਕਲਰ, ਇਹ ਸ਼ਰਟ ਪੀਸ ਰਹੂਗਾ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ, ਸ਼ਰਟ ਪੀਸ ਰਹੂਗਾ ਜੀ। ਠੀਕ ਹੈ ਜੀ, ਜਿੱਦਾਂ ਦੀ ਮਰਜ਼ੀ ਬਾਟਮ ਦੇ ਨਾਲ, ਮਹਿੰਦੀਆ ਬਾਟਮ ਦੇ ਨਾਲ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਜੀ। ਇਹ ਫਿਰ ਸੇਮ ਪੀਸ ਹੈ ਜੀ, ਸ਼ਰਟ ਪੀਸ ਹੈ। ਜਿਵੇਂ ਕਾਫੀ ਕਲਰ ਦੀ ਕਿਸੇ ਕੋਲੇ ਬਾਟਮ ਹੈ ਕਾਫੀ ਕਲਰ ਦੀ, ਤੇ ਕਾਫੀ ਕਲਰ ਦੀ ਬਾਟਮ ਨਾਲ ਬੜਾ ਪਿਆਰਾ ਪੀਸ ਲੱਗਣਾ। ਚੈੱਕ ਕਰੋ, ਪ੍ਰਿੰਟ ਦੇਖੋ, ਬਹੁਤ ਡਿਫਰੈਂਟ ਪ੍ਰਿੰਟ ਹੈ। ਬਾਕੀ ਅਸੀਂ ਇਹਨੂੰ ਜਦੋਂ ਰੈਡੀ ਕਰਦੇ ਆ, ਸਟਾਈਲਿਸ਼ ਸੂਟ ਰੈਡੀ ਕਰਦੇ ਆ ਲੈਸਾਂ ਲਗਾ ਕੇ, ਤਾਂ ਇਹਦੀ ਲੁੱਕ ਆਪਣੀ ਆਉਂਦੀ ਹੈ ਜੀ। ਪ੍ਰਿੰਟ ਬੜੇ ਡਿਫਰੈਂਟ ਜਿਹੇ ਮਿਲਣ ਵਾਲੇ ਤੁਹਾਨੂੰ ਰਾਮਟੈਕਸ ਦੇ ਵਿੱਚ, ਬਹੁਤ ਪਿਆਰੇ ਪ੍ਰਿੰਟ ਮਿਲਣ ਵਾਲੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ 4 ਮੀਟਰ ਜਾਂ 4.5 ਤੱਕ, ਸੌਰੀ ਜੀ, ਸ਼ਰਟ ਪੀਸ ਰਹਿਣ ਵਾਲਾ ਜੀ, ਸ਼ਰਟ ਪੀਸ ਰਹਿਣ ਵਾਲਾ। ਐਦਾਂ ਦੀ ਬਾਟਮ ਦੇ ਨਾਲ ਤੁਸੀਂ ਕਿਸੇ ਪਿੰਕ ਕਲਰ ਦੀ ਬਾਟਮ ਦੇ ਨਾਲ ਸ਼ਰਟ ਪੀਸ ਲੈ ਸਕਦੇ ਹੋ ਜੀ। ਇਹ ਲਾਈਟ ਜਿਹਾ ਮਹਿੰਦੀਆ ਸ਼ੇਡ ਹੈ ਜੀ, ਇਹਦੇ ਤੁਹਾਨੂੰ ਅਸੀਂ ਬਾਟਮ ਦਵਾਂਗੇ। ਹਾਂਜੀ, ਇਹ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ, ਪਿੰਕ ਬਾਟਮ ਦੇ ਨਾਲ ਵੀ ਤੁਸੀਂ ਵੇਅਰ ਕਰ ਸਕਦੇ ਹੋ। ਐਦਾਂ ਜੇਕਰ ਕੰਟਰਾਸਟ ਬਣਾਉਣਾ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਮੈਚਿੰਗ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬੜੀ ਪਿਆਰੀ ਜਿਹੀ ਮੈਚਿੰਗ ਰਹਿਣ ਵਾਲੀ ਹੈ ਜੀ। ਪ੍ਰਿੰਟ ਵੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ, ਸਾਰੇ ਰਹਿਣਗੇ ਰਾਮਟੈਕਸ ਦੇ ਪੀਸ। ਇਹ ਵਾਲਾ ਦੇਖੋ ਜੀ, ਇਹ ਗ੍ਰੇ ਬਾਟਮ ਦੇ ਨਾਲ ਲੈ ਸਕਦੇ ਹੋ। ਜੇਕਰ ਤੁਸੀਂ ਪੂਰਾ ਸੂਟ ਲੈਣਾ ਤਾਂ ਦੋ ਪੀਸਾਂ ਦੇ ਵਿੱਚ ਸਾਡੇ ਕੋਲੇ ਸੂਟ ਹੈ, ਕੱਟ ਦੋ ਪੀਸਾਂ ਦੀ ਰਹਿਣ ਵਾਲੀ ਹੈ, ਤਾਂ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਰੈਡੀ ਹੋਣੇ ਆ ਬਣ ਕੇ, ਜਦੋਂ ਪੂਰੇ ਸੂਟ ਰੈਡੀ ਹੋਣਗੇ ਜੀ, ਲੈਸਾਂ ਲਗਾ ਕੇ ਡਿਜ਼ਾਈਨ ਕਰਕੇ ਬਹੁਤ ਪਿਆਰੇ ਸੂਟ ਰੈਡੀ ਹੋਣੇ ਆ। ਪ੍ਰਿੰਟ ਵੀ ਡਿਫਰੈਂਟ ਜਿਹੇ ਰਹਿਣ ਵਾਲੇ ਆ, ਸਾਰੇ ਪ੍ਰਿੰਟ ਬੜੇ ਡਿਫਰੈਂਟ ਜਿਹੇ ਰਹਿਣ ਵਾਲੇ ਆ। ਚੈੱਕ ਕਰੀ ਚਲੋ, ਕਲਰ ਬੜੇ ਪਿਆਰੇ ਰਹਿਣ ਵਾਲੇ ਆ। ਇਹ ਵਾਲਾ ਕਲਰ ਦੇਖੋ ਜੀ, ਐਦਾਂ ਇਹਦੀ ਬੜੀ ਪਿਆਰੀ ਮੈਚਿੰਗ ਹੈ, ਲੈ ਸਕਦੇ ਹੋ ਗ੍ਰੇ ਬਾਟਮ ਦੇ ਨਾਲ। ਕੱਲਾ 4 ਮੀਟਰ ਦੀ ਕੱਟ ਵਿੱਚ ਰਹੂਗਾ, ਸੂਟ ਵੀ ਪੂਰਾ ਸੋਹਣਾ ਬਣੂਗਾ ਜੀ। ਜੇ 4 ਮੀਟਰ ਦੀ ਕੱਟ ਵਿੱਚ ਬਾਏ ਕਰੋਗੇ, ਪੂਰਾ ਸੂਟ ਸੋਹਣਾ ਬਣਦਾ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਲੈ ਸਕਦੇ ਹੋ, ਵਾਈਨ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਦੇਖੋ, ਬਹੁਤ ਪਿਆਰੀ ਮੈਚਿੰਗ ਆ ਜੀ ਵਾਈਨ ਬਾਟਮ ਦੇ ਨਾਲ। ਠੀਕ ਹੈ ਜੀ। ਇਸ ਤੋਂ ਅਗਲਾ ਪੀਸ ਚੈੱਕ ਕਰੋ ਜੀ, ਇਹ ਸਾਡੇ ਕੋਲੇ ਸ਼ਰਟ ਪੀਸ ਰਹੂਗਾ, ਦੋ ਪੀਸ ਹੈ। ਠੀਕ ਹੈ ਜੀ, ਜੇ ਪੂਰਾ ਸੂਟ ਲੈਣਾ ਚਾਹੁੰਦੇ ਹੋ, ਸੂਟ ਵੀ ਲੈ ਸਕਦੇ ਹੋ। ਅਗਲਾ ਪੀਸ ਚੈੱਕ ਕਰੋ ਜੀ, ਇਹਦੀ ਮੈਚਿੰਗ ਵੀ ਬੜੀ ਪਿਆਰੀ ਆ। ਕਾਫੀ ਕਲਰ ਦੀ ਬਾਟਮ ਨਾਲ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ ਰਾਮਟੈਕਸ ਦੇ ਕੱਟ ਪੀਸਾਂ ਦੀ। ਅਗਲਾ ਪੀਸ ਦੇਖੋ, ਇਹ ਸ਼ਰਟ ਪੀਸ ਰਹੂਗਾ ਜੀ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ ਜੀ, ਸ਼ਰਟ ਪੀਸ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪਲੇਨ ਸਟੱਫ। ਪਲੇਨ ਸਟੱਫ ਤੁਸੀਂ ਦੇਖ ਸਕਦੇ ਹੋ। ਹਾਂਜੀ, ਅੱਗੇ ਅਸੀਂ ਦਿਖਾਉਣ ਲੱਗੇ ਤੁਹਾਨੂੰ ਪਲੇਨ ਸਟੱਫ, ਕੱਟ ਰਹਿਣ ਵਾਲੀ ਹੈ 4.5 ਤੱਕ। ਚੈੱਕ ਕਰੀ ਚਲੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਦੇਖੋ, ਇਹਦੇ ਉੱਪਰ ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਾਓ, ਪੂਰੇ ਪਾਰਟੀ ਵੇਅਰ ਸੂਟ ਰੈਡੀ ਹੋਣੇ ਆ ਜੀ। ਟੈਬੀ ਸਿਲਕ ਦੇ ਵਿੱਚ ਰਹਿਣ ਵਾਲੇ ਪੀਸ। ਸਟੱਫ ਦੇਖੋ, ਬਹੁਤ ਫਾਈਨ ਸਟੱਫ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ ਸੂਟ ਦੀ ਲਚਕ ਤੋਂ ਵੀ। ਠੀਕ ਹੈ ਜੀ, ਬਹੁਤ ਫਾਈਨ ਤੇ ਸੌਫਟ, ਕੋਈ ਚੁੱਭਣ ਵਾਲਾ ਸਟੱਫ ਨਹੀਂ ਹੈਗਾ ਕਿ ਤੁਸੀਂ ਇਹਨੂੰ ਪਾਉਂਗੇ ਤਾਂ ਇਹ ਚੁਭੂਗਾ। ਕੋਈ ਚੁੱਭਣ ਵਾਲਾ ਸਟੱਫ ਨਹੀਂ, ਬਿਲਕੁਲ ਸੌਫਟ ਹੈ। ਇਹਦੀ ਲਚਕ ਤੁਸੀਂ ਦੇਖ ਸਕਦੇ ਹੋ ਸਟੱਫ ਦੀ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ, ਬੜਾ ਪਿਆਰਾ ਜਿਹਾ ਜੀ ਪਿਸਤਾ ਕਲਰ ਰਹਿਣ ਵਾਲਾ, ਪੀਚ ਗਾਜਰੀ ਸ਼ੇਡ ਰਹੂਗਾ ਜੀ। ਚੈੱਕ ਕਰੀ ਚਲੋ ਪ੍ਰਿੰਟ ਤੇ ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। ਸਟੱਫ ਦੇਖੋ, ਬਹੁਤ ਫਾਈਨ ਸਟੱਫ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ, ਲਵੰਡਰ ਕਲਰ ਹੈ ਜੀ, ਬਹੁਤ ਪਿਆਰਾ ਸਟੱਫ ਹੈ, ਟੈਬੀ ਹੈ, ਟੈਬੀ ਸਿਲਕ ਰਹੂਗਾ। ਲਾਈਟ ਜਿਹਾ ਫਰੋਜ਼ੀ ਕਲਰ ਰਹੂਗਾ ਜੀ, ਲਾਈਟ ਫਰੋਜ਼ੀ ਕਲਰ ਰਹੂਗਾ। ਇਹ ਰਹੂਗਾ ਬੇਬੀ ਪਿੰਕ ਜਿਹਾ ਕਲਰ, ਬੇਬੀ ਪਿੰਕ ਕਲਰ ਨਹੀਂ ਕਹਿ ਸਕਦੇ ਅਸੀਂ ਇਹਨੂੰ, ਪੀਚ, ਲਾਈਟ ਪੀਚ ਕਲਰ ਕਹਿ ਸਕਦੇ ਹਾਂ ਜੀ। ਲਾਈਟ ਪੀਚ ਕਲਰ ਸਕਿਨ ਜਿਹੀ ਸ਼ੇਡ 'ਚ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ, ਮਿੱਠਾ ਜਿਹਾ, ਲਾਈਟ ਜਿਹਾ ਗੋਲਡਨ ਜਿਹਾ ਕਲਰ ਹੈ ਜੀ। ਕਲਰ ਥੋੜਾ ਲਾਈਟ ਆ ਰਿਹਾ ਕੈਮਰੇ 'ਚ। ਇਹ ਵੀ ਪਿਸਤਾ ਕਲਰ ਰਹੂਗੀ, ਡਿਫਰੈਂਟ ਕਲਰ ਆ ਰਿਹਾ ਜੀ, ਥੋੜਾ ਜਿਹਾ ਪਿਸਤਾ ਕਲਰ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਲਵੰਡਰ ਕਲਰ ਆਊਗਾ। ਦੋ ਦੋ ਪੀਸ ਵੀ ਅਵੇਲੇਬਲ ਹੈ, ਦੋ ਪੀਸ ਲੈ ਸਕਦੇ ਹੋ, ਵਿੱਚੋਂ ਤੁਸੀਂ ਆਪਣਾ ਦੁਪੱਟਾ ਵੀ ਰੈਡੀ ਕਰ ਸਕਦੇ ਹੋ। ਦੇਖੋ, ਇਹ ਫਿਰ ਸਾਡੇ ਕੋਲ ਇੱਕ ਪੀਸ ਆਇਆ, ਦੋ ਦੋ ਪੀਸ ਅਵੇਲੇਬਲ ਹੈ ਜੀ। ਠੀਕ ਹੈ ਜੀ, ਨਾਲ ਤੁਸੀਂ ਦੁਪੱਟਾ ਐਡ ਕਰ ਸਕਦੇ ਹੋ ਵਿੱਚ। ਚੈੱਕ ਕਰੀ ਚਲੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਪ੍ਰਾਈਸ ਰਹੂਗੀ ਸਿਰਫ 150। 150 ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ ਜੀ। ਬਿਲਕੁਲ ਸੌਫਟ ਫਾਈਨ ਸਟੱਫ ਰਹੂਗਾ, ਜਿੱਦਾਂ ਦਾ ਮਰਜ਼ੀ ਵਰਕ ਕਰਵਾਓ, ਪੂਰੇ ਹੈਵੀ ਸੂਟ ਰੈਡੀ ਹੁੰਦੇ ਆ ਜੀ। ਠੀਕ ਹੈ ਜੀ, ਪੂਰੇ ਹੈਵੀ ਵਰਕ ਵਾਲੇ ਸੂਟ ਇਹਨਾਂ ਉੱਪਰ ਰੈਡੀ ਹੁੰਦੇ ਆ। ਆਫ ਵਾਈਟ ਲੈ ਸਕਦੇ ਹੋ, ਕਾਫੀ ਡਿਮਾਂਡ ਹੈ ਆਫ ਵਾਈਟ ਦੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਚਨੂਨ ਸਟੱਫ ਦੇ ਵਿੱਚ ਰਹੂਗਾ ਜੀ, ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ ਇਹ ਵੀ।
ਇਹ ਵਾਲਾ ਕਲਰ ਚੈੱਕ ਕਰੋ, ਵਾਈਨ ਬਲੈਕ ਡਬਲ ਸ਼ੇਡਡ ਹੈ ਜੀ। ਇਹ ਵਾਈਨ ਤੇ ਬਲੈਕ ਸ਼ੇਡ ਦੇ ਵਿੱਚ ਹੈ, ਡਬਲ ਸ਼ੇਡਡ ਪੀਸ ਰਹੂਗਾ ਜੀ। ਇਹ ਕਲਰ ਥੋੜਾ ਜਿਹਾ ਹੋਰ ਹੀ ਡਲ ਜਿਹਾ ਆ ਰਿਹਾ, ਪਰ ਇਹ ਵਾਈਨ ਤੇ ਬਲੈਕ ਦੇ ਵਿੱਚ ਹੈ, ਡਬਲ ਸ਼ੇਡਡ ਪੀਸ ਹੈ ਜੀ। ਪਿਸਤਾ ਕਲਰ ਹੈ ਜੀ, ਇਹ ਵੀ ਬੜਾ ਪਿਆਰਾ ਪੀਸ ਰਹੂਗਾ। ਚੈੱਕ ਕਰੀ ਚੱਲੋ ਕਲਰ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਮਸਟਰਡ ਸ਼ੇਡ ਹੈ ਜੀ, ਮਸਟਰਡ ਸ਼ੇਡ ਰਹੂਗਾ ਜੀ। ਟੈਬੀ ਸਿਲਕ ਰਹੂਗੀ ਜੀ ਇਹ। ਆਹ ਵਾਲਾ ਚੈੱਕ ਕਰੋ, ਬੋਟਲ ਗ੍ਰੀਨ ਕਲਰ ਆ, ਬਹੁਤ ਪਿਆਰਾ ਕਲਰ ਰਹੂਗਾ ਜੀ। ਇਹ ਮਹਿਰੂਨ ਸ਼ੇਡ ਦੇ ਵਿੱਚ ਹੈ ਜੀ। ਠੀਕ ਹੈ ਜੀ, ਮਹਿਰੂਨ ਸ਼ੇਡ ਵਿੱਚ ਹੈ। ਇਹ ਵਾਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਇਹ ਵੀ ਡਬਲ ਸ਼ੇਡਡ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਡਬਲ ਸ਼ੇਡਡ ਪੀਸ ਰਹੂਗਾ ਜੀ। ਸਟੱਫ ਬਹੁਤ ਫਾਈਨ ਹੈ, ਕਿਸੇ ਤਰ੍ਹਾਂ ਦਾ ਐਦਾਂ ਸਟੱਫ ਨਹੀਂ ਹੈਗਾ ਕਿ ਤੁਸੀਂ ਇੱਥੇ ਵਰਕ ਕਰਵਾਓਗੇ ਖਿੱਚਿਆ ਜਾਊਗਾ, ਛਿੱਜ ਜਾਊਗਾ, ਐਦਾਂ ਦਾ ਕੋਈ ਸਟੱਫ ਨਹੀਂ ਹੈ। ਬਹੁਤ ਫਾਈਨ ਸਟੱਫ ਰਹਿਣ ਵਾਲਾ। ਇੱਕ ਵਾਰੀ ਸਾਡੇ ਕੋਲੋਂ ਬਾਏ ਕਰੋ, ਦੁਬਾਰਾ ਬਾਏ ਕਰੋਗੇ ਜੀ। ਇਹ ਵਾਲੇ ਪੀਸ ਚੈੱਕ ਕਰੋ, ਬਰਬਰੀ ਦੇ ਵਿੱਚ ਰਹੂਗਾ। ਲਾਈਟ ਜਿਹਾ ਜਾਮਣੀ ਜਿਹਾ ਕਲਰ ਹੈ ਜੀ ਇਹ, ਸਕਾਈ ਬਲੂ ਵੀ ਕਹਿ ਸਕਦੇ ਹਾਂ ਅਸੀਂ ਇਹਨੂੰ। ਦੇਖੋ ਇਹ ਵਾਲਾ ਦੇਖੋ, ਤੁਸੀਂ ਕੰਟਰਾਸਟ ਲੈ ਸਕਦੇ ਹੋ। ਇਹ ਵੀ ਤੁਹਾਨੂੰ 150 ਰੁਪਏ ਦੇ ਵਿੱਚ ਪੀਸ ਪੈਣ ਵਾਲੇ ਆ। 150 ਰੁਪਏ ਦਾ ਸੂਟ ਪਊਗਾ ਜੀ। ਕੰਟਰਾਸਟ ਵੀ ਲੈ ਸਕਦੇ ਹੋ, ਐਦਾਂ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋ ਦੋਨਾਂ ਦੀ। ਚੈੱਕ ਕਰੀ ਚਲੋ ਕਲਰ। ਇਹ ਵੀ ਟੈਬੀ ਸਿਲਕ ਰਹਿਣ ਵਾਲਾ ਹੈ, ਗਲਾਸ ਸਿਲਕ ਰਹੂਗਾ ਜੀ। ਇਹ ਬਰਬਰੀ ਰਹੂਗਾ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਟੈਬੀ ਸਿਲਕ ਵਿੱਚ ਰਹੂਗਾ ਜੀ। ਇਹ ਚਨੂਨ ਸਟੱਫ ਰਹਿਣ ਵਾਲਾ ਜੀ, ਚੈੱਕ ਕਰੋ। ਇਹ ਵਾਲੇ ਪੀਸ ਸਾਡੇ ਕੋਲੇ ਦੋ ਸੇਮ ਅਵੇਲੇਬਲ ਹੈ, ਜੇ ਕਿਸੇ ਨੇ ਦੋ ਪੀਸ ਲੈਣੇ ਆ। ਗਲਾਸ ਸਿਲਕ ਦੇ ਵਿੱਚ, ਵਿੱਚ ਤੁਸੀਂ ਦੁਪੱਟਾ ਐਡ ਕਰੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ 150 ਰੁਪਏ ਦਾ ਤੁਹਾਨੂੰ ਪੀਸ ਮਿਲੂਗਾ ਜੀ। 4.5 ਤੱਕ, 4.75 ਤੱਕ ਰਹੂਗੀ ਕੱਟ, 4.5 ਤੋਂ ਲੈ ਕੇ। ਕਲਰ ਚੈੱਕ ਕਰੀ ਚਲੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ।
ਬਰਬਰੀ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਗਲਾਸ ਸਿਲਕ ਦੇ ਵਿੱਚ ਰਹੂਗਾ ਕਲਰ, ਟੈਬੀ ਸਿਲਕ ਰਹਿਣ ਵਾਲਾ। ਜਲਦੀ ਜਲਦੀ ਚੈੱਕ ਕਰੋ, ਕਲਰ ਬੜੇ ਪਿਆਰੇ ਰਹਿਣ ਵਾਲੇ ਆ ਜੀ। ਕਾਫੀ ਪੀਸ ਅਵੇਲੇਬਲ ਹੈ ਸਾਡੇ ਕੋਲ, ਤੁਸੀਂ ਇਕੱਠੇ ਪੀਸ ਵੀ ਬਾਏ ਕਰ ਸਕਦੇ ਹੋ ਇਹਨਾਂ ਉੱਪਰ ਵਰਕ ਕਰਵਾ ਕੇ। ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਵਾਲੀਆਂ, ਸਾਡੇ ਕੋਲੋਂ ਕਾਫੀ ਪੀਸ ਬਾਏ ਕਰ ਸਕਦੀਆਂ। 150 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਪੈਣ ਵਾਲਾ, ਵਰਕ ਕਰਵਾ ਕੇ ਰੈਡੀ ਕਰਕੇ ਤੁਸੀਂ ਜਿੱਦਾਂ ਮਰਜ਼ੀ ਸੇਲ ਕਰ ਸਕਦੇ ਹੋ। ਚੈੱਕ ਕਰੀ ਚਲੋ, ਕਲਰ ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ 150 ਰੁਪਏ ਵਾਲੇ ਸੂਟ। ਜੇਕਰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਕਰ ਸਕੇ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।